ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਸ਼ਾਮ ਦਾ। ਇਸ ਤੋਂ ਪਹਿਲਾਂ ਆਪਾਂ ਬਲੌਗ the and ਕੀਤਾ ਸੀ, ਇੱਥੇ ਤੇ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਦੇਖੋ, ਤੇ ਮੈਂ ਪਾ ਰਹੀ ਸੀਗੀ ਇਹਦੇ 'ਚ ਕੰਬਲ ਦੇ ਵਿੱਚ ਮੈਂ ਨਗੰਦੇ ਪਾਈ ਜਾਂਦੀ ਸੀ। ਮੈਂ ਸੋਚੀ ਜਾਵਾਂ, ਮੈਂ ਕਿਹਾ ਜਦੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਵੀ ਇਹ ਚੀਜ਼ਾਂ ਨਗੰਦੇ ਨਗੁੰਦੇ ਪਾਉਣੇ ਆ ਜਾਣਗੇ, ਤੇ ਹੁਣ ਦੇਖ ਲਓ ਆਪਦੀ ਆਪ ਹੀ ਯਾਨੀ ਕਿ ਪਾਈ ਜਾਂਦੇ ਕੰਮ ਕਰਨੇ ਜਿਹੜੇ ਆਪਦੇ ਆਪ ਹੀ ਟਾਈਮ ਮੁਤਾਬਕ ਹੈ ਜਿਹੜਾ ਸਭ ਕੁਛ ਬੰਦਾ ਚੇਂਜ ਹੋ ਜਾਂਦਾ। ਸਾਰੇ ਕੰਮ ਕਾਰ ਆ ਜਿਹੜੇ ਸਹੁਰੇ ਆ ਕੇ ਸਿੱਖ ਜਾਂਦਾ ਤੇ ਸਹੁਰੇ ਸਿਖਾ ਦਿੰਦੇ ਆ। ਤੇ ਹੁਣ ਮੈਂ ਇੱਥੇ ਬਲੌਗ ਦੀ ਸਟਾਰਟਿੰਗ ਕਰਦੀ ਹਾਂ ਕਿ ਸੀਰਤ ਵਰਗਿਆਂ ਨੇ ਕੱਲ੍ਹ ਨੂੰ ਜਾਣਾ, ਦੀਦੀ ਵਰਗਿਆਂ ਨੇ, ਤੇ ਤਾਂ ਕਰਕੇ ਵੀਰ ਜੀ ਪਹੁੰਚ ਰਹੇ ਨੇ। ਤੇ ਮੈਂ ਦੀਦੀ ਨੂੰ ਕਿਹਾ ਭਾਈ ਮੈਂ ਤਾਂ ਦੂਜੇ ਕੰਮ ਕਾਰ ਸਾਂਭਦੀ ਹਾਂ ਤੇ ਤੁਸੀਂ ਸਾਂਭੋ ਰਸੋਈ ਦਾ ਕੰਮ ਕਾਰ। ਸਬਜ਼ੀਆਂ ਭਾਜੀਆਂ ਜਿਹੜੀਆਂ ਬਣਦੀ ਤਿਆਰੀ ਹੋ ਰਹੀ ਹੈ, ਮਟਰ ਪਨੀਰ, ਬਾਕੀ ਜੋ ਵੀ ਬਣੇਗਾ ਦੇਖੀ ਜਾਊਗੀ। ਚਲੋ ਜੀ, ਮੈਂ ਆਪਦਾ ਆਹ ਵਾਲਾ ਕੰਮ ਖਿੱਚਦਾ ਜਲਦੀ ਜਲਦੀ, ਫਿਰ ਧਾਰਾਂ ਦਾ ਟਾਈਮ ਹੋਇਆ ਪਿਆ ਤੇ ਬੱਚਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਨਿਬੜ ਜੇ ਵਧੀਆ ਵਧੀਆ, ਉਹਦੀ ਕੋਈ ਰੀਸ ਨਹੀਂ ਹੈਗੀ। ਲਓ ਜੀ, ਫਿਰ ਮਿਲਦੇ ਆਪਾਂ ਬਾਅਦ ਚ, ਕਰਦੇ ਹਾਂ ਬਲੌਗ ਨੂੰ ਕੰਟੀਨਿਊ।
ਸਾਰੀ ਕਣਕ ਇਹਨਾਂ ਨੇ ਪਵਾਈ।
ਸਤਿ ਸ਼੍ਰੀ ਅਕਾਲ ਜੀ।
ਗੁਰਖਣਾ ਕਰੋ, ਗੁਰਖਣਾ ਕਰੋ।
ਅਸੀਂ ਤਾਂ ਖਾ ਲਿਆ। ਚਲੋ ਉਹਨਾਂ ਨੂੰ ਦੇਖ ਲੈਂਦੇ ਹਾਂ, ਫਿਰ ਕੀ ਕਰਦੇ ਹੋ।
ਕੜਾਹੀ 'ਚ ਬਲੂੰਗੜੇ ਕਹਿੰਦੇ ਆ ਗਏ। ਹਾਂਜੀ, ਆਜੋ।
ਜਿੱਥੇ ਰੌਣਕਾਂ ਇੰਨੀਆਂ ਤੇ ਜੀ ਲੱਗਦਾ ਹੁੰਦਾ ਸੀ ਜਮਾਂ।
ਬਈ ਉਹ ਮਾਮੇ ਵਾਲਾ ਫਾਕੀ ਵਾਲਾ, ਉਹ ਮਾਮੇ ਵਾਲਾ ਫਾਕੀ ਵਾਲਾ,
Welcome, welcome.
Welcome to the
ਉਹਨੇ ਵਲ ਭੰਨ ਕੇ ਦੋਦੇ ਜਾਣਾ
ਗੱਲਾਂ ਦਾ ਟਾਈਮ ਆ।
ਸ਼ਹਿਰ ਵੇਲਾ।
ਹੂੰ
ਤੇ ਨਾਲ ਮਾਮਾ ਦੂਜਾ ਮੱਖਣ ਲਿਆ। ਉਹਦੇ ਇਹਨੂੰ ਉਹਨੇ ਕਹਿਣਾ, ਇਹਨੇ ਕਹਿਣਾ ਚੱਲ ਗਏ ਹੁਣੇ ਪੀਂਦਾ ਖਾਣਾ ਨਹੀਂ, ਬਹਿ ਜਾ ਯਾਰ, ਬਾਹਰ ਤਾਂ ਆਏ ਹਨਾ। ਪਾਪੇ ਨਾਲ ਵਾਲੇ ਚੱਕਰ ਹੁੰਦੇ ਸੀ।
ਮਾਮੇ ਵੀਰ ਸਿੰਘ ਦੀ ਤੇ ਮਾਮਾ ਮੱਖਣ ਦੀ ਵੀ ਆਪਸ ਚ ਬਹੁਤ ਬਣਦੀ।
ਹਾਂ, ਇਹ ਦੋਵੇਂ ਹੀ ਜਾਂਦੇ ਹੁੰਦੇ ਸੀ, ਜਾਂਦੇ ਇਕੱਠੇ ਹੀ ਜਾਂਦੇ ਹੁੰਦੇ ਸੀ।
ਤਾਂ ਹੀ ਆਈ ਇੱਧਰ।
ਹੁਣ ਤੇ ਗੱਲਾਂ ਕਰਨ ਤੇ ਅਗਲੇ ਨੇ ਕਹਿਣਾ ਤੇ ਗੱਲਾਂ ਕਰਨ ਵੇਲੇ।
ਰਾਤੀ ਦੋ ਤਾਂ ਬੁੜੀਆਂ ਮਰ ਗਈਆਂ ਆਪਣੇ ਘਰਾਂ 'ਚ ਤੇ ਉਸ ਤੋਂ ਬਾਅਦ
ਅੱਛਾ।
ਸਾਡਾ ਨਾ ਬਈ ਆਇਆ ਪ੍ਰਾਹੁਣਾ, ਠੀਕ ਹੈ।
ਫਿਰ ਦੁੱਖ
ਅਸੀਂ ਸਾਰੇ ਜਾਣੇ ਜਿੰਨੇ ਬੈਠੇ ਹਾਂ ਜੀ ਪ੍ਰਾਹੁਣੇ ਦੇ ਆਲੇ ਦੁਆਲੇ ਬੈਠੇ ਹੋਏ, ਪ੍ਰਾਹੁਣੇ ਤੋਂ ਸੁਣਦੇ ਆ ਗੱਲਾਂ।
ਕਿਰਪਾਲ ਕੇ ਬਾਅਦ ਚ ਬੰਦੇ ਉਹ ਜੋ ਖੇਤ ਨੂੰ ਜਾਂਦੇ ਆਪਾਂ।
ਪ੍ਰਾਹੁਣਾ ਸਾਹਿਬ, ਬਾਈ ਜੀ,
ਗੱਲ ਸੁਣੋ ਉਧਰ।
ਹਾਂ,
ਗੱਲਾਂ ਬਾਤਾਂ ਸੁਣਾਓ ਸਾਨੂੰ ਕੋਈ। ਅਸੀਂ ਤੁਹਾਡੇ ਸਾਰੇ ਇੰਨੇ ਜਾਣੇ ਤੁਹਾਡੇ ਆਲੇ ਦੁਆਲੇ ਬੈਠੇ ਆ,
ਹੁਣ ਦੱਸੋ ਕੀ ਸੁਣਨਾ ਚਾਹੁੰਦੇ ਹੋ ਤੁਸੀਂ, ਉਹੀ ਸੁਣਾ ਦਿਓ।
ਤੁਸੀਂ ਗੱਲਾਂ ਸੁਣਾ ਵਧੀਆ ਜੀਆਂ, ਹਾਸੇ ਵਾਲੀਆਂ, ਕਿਆ ਹਾਸੇ ਠੱਠੇ ਵਾਲੀਆਂ ਜਮਾਂ ਪੂਰੀਆਂ ਗੱਲਾਂ ਬਾਤਾਂ ਸਿਰਾ ਲਾ ਦੇ ਜਮਾਂ।
ਯੂ ਵੀ ਮੁਸਕਾਲੀ ਸੁਣਾ ਦੇ।
ਹਾਂਜੀ, ਤੁਹਾਡਾ ਕੀ ਪਤਾ ਤੜਕੇ ਤੁਸੀਂ ਭਰਾਵੋ ਨੈਟ ਤੇ ਪਾ ਦਿਓ।
ਨੈੱਟ ਤੇ ਤਾਂ ਪੈਣੀ ਪੈਣੀ ਹੈ।
ਨੈਟ ਤੇ ਪਾਉਣੀ।
ਹਾਂ, ਗੱਲਾਂ ਪੂਰੀਆਂ ਵਧੀਆ ਸੁਣਾਉਣੀਆਂ ਤੂੰ।
ਨਹੀਂ ਤੁਹਾਨੂੰ ਪੈਸੇ।
ਚਲੋ ਸੁਣਾਓ ਫਿਰ ਗੱਲਬਾਤ ਕੋਈ।
ਇਹ ਵੀ ਸੁਣਾਦਾ, ਇਹ ਵੀ ਸੁਣਾਦਾ।
ਜੋ ਵੀ ਤੂੰ ਸੁਣਾ।
ਇਹ ਵੀ ਮੁਸ਼ਕਲ ਗੱਲ ਸੁਣਾ।
ਬਹੁਤ ਠੰਡਾ ਵੀ ਅੱਜ।
ਬਹੁਤ ਠੰਡਾ ਵੀ ਅੱਜ।
ਬਹੁਤ ਠੰਡਾ, ਤਾਂ ਹੀ ਸਿਰ ਢੱਕੀ ਬੈਠਾ, ਸਿਰ ਨੰਗਾ ਕੱਢਿਆ ਤੂੰ।
ਬਈ ਤੁਹਾਡੇ ਪਿੰਡ ਨਗਰ ਕੀਰਤਨ ਸੀ, ਸਾਨੂੰ ਬਹੁਤ ਵਧੀਆ ਲੱਗਿਆ ਹਨਾ ਵੀ।
ਅੱਛਾ।
ਪਰ ਤੁਹਾਡੇ ਪਿੰਡ ਟਰੈਕਟਰ ਬਹੁਤ ਘੱਟ ਲੱਗੇ ਆ, ਸਾਡੇ ਤਾਂ ਵੀਹ ਪੱਚੀ ਹੁੰਦੇ ਆ।
ਪੰਜ ਹੀ ਸੀ, ਪੰਜ। ਇੰਨੇ ਕੀ ਹੁੰਦੇ ਇੱਥੇ ਤਾਂ, ਪੰਜ ਛੇ ਕੀ।
ਕੀ?
ਸਾਡੇ ਤਾਂ ਬਹੁਤ ਤਕੜਾ ਹੁੰਦਾ
ਟਰੈਕਟਰ? ਟਰੈਕਟਰ ਤਾਂ ਆਪਣੇ ਊਂ ਆਪਣੇ ਨਾ ਪੈਦਲ ਇਕੱਠ ਵਾਲਾ ਹੁੰਦਾ, ਪੈਦਲ ਵਾਲਾ ਹੁੰਦਾ।
ਵੋਟ ਕਿੰਨੀ ਤੁਹਾਡੀ?
ਹੈ ਵੋਟ ਤਾਂ ਆਪਣੇ ਚੌਦਾਂ ਸਾਢੇ ਚੌਦਾਂ ਸੌ ਪੰਦਰਾਂ ਸੌ ਇੱਥੇ ਜੇ।
ਕਾਕਾ ਸਾਡੇ ਦਸ ਹਜ਼ਾਰ ਤੇ ਸੱਤ ਸੌ ਆ।
ਤੇ ਫਿਰ ਤੁਹਾਡੇ ਹੋਣਾ ਹੀ ਆ, ਉਹੀ ਤਾਂ ਗੱਲ ਆ, ਪਿੰਡ ਕਿੱਡਾ ਤੁਹਾਡਾ, ਫਿਰ ਤੁਹਾਡੇ ਤੋਂ ਚਾਹੀਦੇ ਵੀ ਆ।
ਕੋਟਲੀ ਪਿੰਡ ਵੀ ਵੱਡਾ ਹੈ ਨਾ।
ਤੂੰ ਐਂ ਦੇਖ, ਤੁਹਾਡੇ ਦਸ ਹਜ਼ਾਰ ਵੋਟ ਦੇ ਪਿੱਛੇ ਵੀਹ ਟਰੈਕਟਰ ਹੈ ਤੇ ਸਾਡੇ ਪੰਦਰਾਂ ਸੌ ਵੋਟ ਦੇ ਪਿੱਛੇ ਦਸ ਛੇ ਟਰੈਕਟਰ ਸੱਤ ਸੀਗੇ।
ਥੋੜੇ ਆ ਨਾ।
ਤੇ ਫਿਰ ਤੁਹਾਡੇ ਥੋੜੇ ਹੋਏ।
ਜ਼ਿਆਦਾ ਕਰਿਆ ਕਰੋ ਨਾ ਤੁਸੀਂ।
ਅਰੇ
ਤੂੰ ਰੇਸ਼ੋ ਵੇਖ, ਰੇਸ਼ੋ ਦੇ ਹਿਸਾਬ ਨਾਲ ਵੇਖ।
ਅਸੀਂ ਤਾਂ ਰੋਕੇ ਆ।
ਨਹੀਂ, ਅਸੀਂ ਤਾਂ ਆਪ ਰੋਕਿਆ।
ਕਾਫਲਾ ਲੰਮਾ ਬਣ ਜਾਂਦਾ ਨਾ ਫਿਰ।
ਹਾਂ।
ਤੁਹਾਡੇ ਪਿੰਡ ਦੇ ਗੇੜਾ ਕਿੰਨੇ ਚਿਰ ਚਲਾਤਾ ਤੁਸੀਂ?
ਜਿਹੜਾ ਗੇੜਾ ਅਸੀਂ ਚੱਲੇ ਸੀ ਗਿਆਰਾਂ ਕੁ ਵਜੇ।
ਉਹ ਟਾਈਮ ਟੱਪਦਾ ਨਹੀਂ ਫਿਰ, ਉਹ ਖੜ ਖੜ ਕੇ।
ਨਹੀਂ, ਮੰਨ ਲਾ ਉਹ ਤਾਂ ਜਿੱਥੇ ਜਿੱਥੇ ਐਤਕੀ ਤਾਂ ਬਾਲੇ ਘੱਟ ਥਾਈਂ ਖੜੇ ਆ। ਪੌਣੇ ਛੇ ਵਜੇ ਤੈਨੂੰ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਜਾ ਵੜੇ ਸੀ।
ਸਾਡੇ ਪਿੰਡ ਤਾਂ ਦੋ ਦਿਨ ਨਗਰ ਕੀਰਤਨ ਹੁੰਦਾ ਸੀ ਅੱਗੇ, ਦੋ ਦਿਨ ਅਸੀਂ ਨਜ਼ਾਰੇ ਲੈਂਦੇ ਸੀ।
ਕੋਟਲੀ।
ਟੋਕਲੀ।
ਤੋਤਲੀ।
ਹੂੰ।
ਇਹ ਜਿਹੜਾ ਸਮੁੰਦਰ ਹੈ, ਕਿਹੜੇ ਕੋਠੇ ਦਾ ਸਰਪੰਚ ਆ?
ਢਿੱਲ ਮਾਰਿਆ।
ਟਾਈਮ ਹੈ ਰਾਤ ਦੇ ਸਵਾ ਨੌ ਦਾ। ਦੇਖੋ ਕਿੰਨੀ ਜ਼ਿਆਦਾ ਧੁੰਦ ਹੋਈ ਹੈ, ਹੋਈ ਨਹੀਂ ਪਈ ਹੈ, ਧੁੰਦ ਪਈ ਹੋਈ ਹੈ। ਲਓ ਜੀ, ਸਾਰੀ ਫੈਮਿਲੀ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ ਤੇ ਹੁਣ ਜਿਹੜਾ ਟਾਈਮ ਹੋ ਗਿਆ ਸਾਰਿਆਂ ਦੇ ਚਾਹ ਦੁੱਧ ਪੀਣ ਦਾ। ਆਪਾਂ ਉੱਠ ਕੇ ਆ ਗਏ ਰਸੋਈ ਦੇ ਵਿੱਚ, ਫੜਾਈ ਸਾਰਿਆਂ ਨੂੰ। ਕਿੰਨੀ ਧੁੰਦ ਪੈ ਗਈ ਇੱਕਦਮ, ਹੁਣ ਧੁੰਦਾਂ ਪੈਣਗੀਆਂ।
ਅੱਜ ਅਸੀਂ ਚੱਲੇ ਹਾਂ ਰਾਜੇ ਮਾਸੀ ਕੋਲੇ।
ਅੱਗੇ ਤਾਂ ਲੈਂਦੀ ਆਪ, ਫਿਰ ਆਪ ਹਿਸਾਬ।
ਉਹਦੇ ਮਾਰੇਗੀ ਨਾ ਜਮਾ।
ਨਾਨੀ ਵੀ ਰੈਡੀ ਹੋ ਗਏ। ਮੰਮਾ ਕਿੱਥੇ ਆ? ਆਪਦਾ ਆਊਟਫਿਟ ਤਾਂ ਦਿਖਾ ਦੋ ਮੰਮਾ।
ਆਇਆ ਗੁਰਪ੍ਰੀਤ।
ਹਾਂ।
ਚੁੱਪ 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 ਚੁੱਪ। ਰਾਜਾ ਫੇਰ ਲੱਗ ਗਿਆ, ਰਾਜਾ ਫੇਰ ਲੱਗ ਗਿਆ।
ਇਹ ਮੈਂ ਮੈਂ ਦੇਖੋ ਕਿੱਦਾਂ ਦੀ ਲੱਗਦੀ ਪਈ ਆ।
ਲਓ ਚੱਲੇ ਦੀਦੀ ਵਰਗੇ ਰਾਜੇ ਕੋਲੇ।
ਬਿਠਾ ਦੇ ਕੁਲਵਿੰਦਰ ਸਿੰਘ ਦੇ ਨਾਲ।
ਕੀ ਟਾਈਮ ਹੋ ਗਿਆ ਪੁੱਤ? ਹੈ ਹਾਏ, ਚਾਹ ਪੀ ਲੈ, ਚਾਹ ਔਰੇਂਜ ਨਹੀਂ ਖਾਣਾ, ਫੇਰ ਖਾ ਲਈ ਪੁੱਤ ਨੇ।
ਇੱਕ ਹੈ ਨਾ ਸੰਤਰਾ ਪੇ। ਨੋ ਨੋ।
ਆਖਣ ਦਾ ਤਾਂ ਕੋਈ ਫਾਇਦਾ ਨਹੀਂ ਫਿਰ। ਲਓ ਜੀ, ਕੰਮਕਾਰ ਚੱਲੀ ਜਾਂਦੇ ਆ, ਸਿਆਲਾਂ ਦੇ ਦਿਨਾਂ ਦੇ ਵਿੱਚ ਨਹੀਂ ਨਿਬੜਦੇ, ਪਰ ਨਿਬੇੜਾਂਗੇ। ਦਸ ਮਿੰਟ ਵਿਹਲੇ ਵੀ ਬੈਠਣਾਗਾ। ਤੇ ਮੈਂ ਦੀਦੀ ਵਰਗੇ ਜਿਵੇਂ ਕਿ ਉਧਰ ਗਏ ਸੀਗੇ, ਮੈਂ ਕਿਹਾ ਚੱਲ ਇਹ ਤੋਂ ਬਾਅਦ ਨਾ ਮੈਂ ਕੱਪੜੇ ਵਗੈਰਾ ਮੈਂ ਅੱਜ ਤਾਂ ਧੋਣ ਲੱਗ ਗਈ। ਵੈਸੇ ਤਾਂ ਕੱਲ੍ਹ ਵੀ ਸਾਰਾ ਦਿਨ ਚੱਲੀ ਗਏ ਆ, ਤੇ ਹੁਣ ਮੈਂ ਧੋਂਦੀ ਸੀਗੇ, ਮੈਂ ਕਿਹਾ ਚੱਲ ਕੱਲ੍ਹ ਨੂੰ ਅਸੀਂ ਜਾਣਾ ਹੈਗਾ ਸਕੂਲ, ਤਾਂ ਕਰਕੇ ਮੈਂ ਕਿਹਾ ਜਿਹੜੇ ਨਿਬੜਦੇ ਆਪਦੇ ਕੰਮ ਨਿਬੇੜ ਲਾ, ਮੁੜ ਕੇ ਸਕੂਲ ਤੋਂ ਆ ਕੇ ਤਾਂ ਕਿਹੜੇ ਕੱਪੜੇ ਧੋਤੇ ਜਾਇਆ ਕਰਨੇ ਆ ਤੇ ਕਿਹੜੇ ਨਿਖਰਿਆ ਆਹ ਸੁੱਕਿਆ ਕਰਨੇ ਹੈਗੇ, ਕਿਉਂਕਿ ਸੁੱਕਦੇ ਤਾਂ ਹੋਣੇ ਨਹੀਂ ਹੈਗੇ ਕਿ ਸਾਰਾ ਦਿਨ ਜਾਣੀ ਕਿ ਤਾਰ ਤੇ ਲਮਕੀ ਜਾਂਦੇ। ਫੇਰ ਫੇਰ ਮੈਂ ਕਿਹਾ ਬੈੱਡ ਸ਼ੀਟ ਵਗੈਰਾ ਸਾਫ਼ ਕਰ ਦਈਏ, ਮੁੜ ਕੇ ਚੱਲ ਹਫ਼ਤਾ ਨਿਕਲ ਜੂਗਾ, ਫਿਰ ਸੰਡੇ ਸੰਡੇ ਨੂੰ ਸਾਫ਼ ਕਰ ਲਾਂਗੇ। ਕੱਲ੍ਹ ਦੀ ਆਪਣੀ ਬਲੌਗ ਦੀ ਸਟਾਰਟਿੰਗ ਕਰੀ ਆ, ਬਸ ਅੱਜ ਸ਼ਾਮ ਨੂੰ ਜਦੋਂ ਦੀਦੀ ਵਰਗੇ ਗਏ ਬਲੌਗ ਦਾ ਸ਼ਾਇਦ ਉਦੋਂ ਹੀ ਐਂਡ ਹੋਊਗਾ। ਤੇ ਹੁਣ ਫਿਰ ਮੈਂ ਚਾਹ ਨਹੀਂ ਦਿੰਦੀ ਹੈਗੀ ਤੁਹਾਨੂੰ, ਖਾਈ ਚਲੋ ਔਰੰਜ।
ਨਹੀਂ ਮੰਮੀ, ਗਲਤ ਗੱਲ ਹੈ ਤੁਹਾਡੀ।
ਕੀ ਗਲਤ ਗੱਲ ਹੈ? ਮੈਂ ਗਲਤ ਹਾਂ ਕਿ ਤੂੰ ਗਲਤ ਹੈ? ਤੇ ਔਰੰਜ ਦੇ ਨਾਲ ਕੌਣ ਚਾਹ ਪੀਂਦਾ ਹੁੰਦਾਗਾ?
ਮੰਮੀ, ਮੈਂ ਹੁਣੀ ਖਾਣੀ, ਫੇਰ ਨਹੀਂ।
ਚੱਲ ਫਿਰ ਪਈ ਹੈਗੀ ਚਾਹ, ਫੇਰ ਪੀ ਲਿਓ। ਮੈਂ ਹਜੇ ਅੱਧਾ ਘੰਟਾ ਤਾਂ ਨਹੀਂ ਉਹ ਕਰਨ ਦਿੰਦੀ ਗੀ।
ਫਿਰ ਇੱਕ ਟਮਾਟਰ ਜੀ ਖਾ ਲੈਂਦੇ ਆ।
ਖਾ ਤਾਂ ਮਿੰਟ ਚ ਜਾਏਂਗੀ ਤੇ ਪਰ ਔਰ ਆਹ ਚਾਹ ਤਾਂ ਨਹੀਂ ਨਾ ਪੀਣੀ, ਸੁਣ ਗਿਆ?
ਠੀਕ ਹੈ, ਬਾਅਦ ਚ ਪੀ ਲੂੰਗੀ।
ਹੂੰ, ਬਾਅਦ ਚ ਪੀ ਲਈ। ਮੈਂ ਤਾਂ ਤੂੰ ਹੀ ਤੇ ਬਹਿਨੀ ਆ ਦਸ ਮਿੰਟ ਬਸ। ਆਹੀ ਪੈਰਦਾਨ ਚ ਪਾਤੇ ਮਸ਼ੀਨ ਚ ਤੇ ਬਹਿਨੀ ਆ ਦਸ ਮਿੰਟ। ਤੂੰ ਹੀ ਤੇ ਮੈਂ ਪਾਤੇ ਸੀ ਰੋਈ ਦੇ ਖੂੰਦ ਜੀ ਲੀਰਾਂ ਚੀਰਾਂ ਜੀਆਂ ਫਿਰਦੀਆਂ ਸੀਗੀਆਂ ਐਵੇਂ ਉੱਡੀਆਂ, ਕਾਗਜ਼ ਪੱਤਰ ਜਿਹਾ ਸਾਰੇ ਮੈਂ ਚਾਤੇ। ਮੈਂ ਨਾਲੇ ਇਹਨਾਂ ਨੂੰ ਵਿਚਾਰੀਆਂ ਨੂੰ ਮਾੜਾ ਮੋਟਾ ਤਾਂ ਸੇਕ ਰਹਿੰਦੇ, ਪਾਥੀਆਂ ਲਾ ਕੇ ਅੱਗ ਚਾਲੂ ਕਰ ਗਈ ਸੀ। ਮੁੜ ਕੇ ਮੈਂ ਲੱਗ ਗਈ ਕੱਪੜੇ ਧੋਣ। ਉਹ ਬਹਿਨੇ ਆ ਦਸ ਮਿੰਟ ਸੇਕ ਕੇ ਪੈਰ। ਜਾਂ ਤਾਂ ਦੋ ਦੋ ਜਰਾਬਾਂ ਦੇ ਜੋੜੇ ਰੱਖਦੀ ਆ ਮੈਂ ਹੁਣ, ਪਰ ਮੈਂ ਉਹ ਵੀ ਧੋਤੇ ਸੀਗੇ। ਉਹ ਦੇਖੀ ਕਿਵੇਂ ਲੱਗੀ ਪਈ ਹੈ ਫੋੜੇ ਨੂੰ, ਕਦੋਂ ਦੀ ਚੱਕਿਆ ਮੈਥੋਂ ਨਹੀਂ ਗਿਆ। ਖਾ ਹੀ ਲੈ ਤੂੰ। ਲਓ ਜੀ, ਮੈਂ ਬਣਾਉਣ ਲੱਗੀ ਸੀਗੀ ਪਾਊਡਰ। ਇਹ ਹੈਗਾ ਸੌਂਫ, ਅਜਵਾਇਨ ਤੇ ਜੀਰਾ। ਸੱਚ ਕਹਿੰਦੇ ਭਾਈ ਜੀਰੇ ਵਾਲਾ ਮਹਿੰਗਾ ਹੋ ਗਿਆ, ਚਲੋ ਕੋਈ ਨਹੀਂ। ਤੇ ਇਹਦਾ ਮੈਂ ਪਾਊਡਰ ਬਣਾਉਣ ਲੱਗੀ ਸੀ। ਮੰਮੀ ਜਾਣੀ ਕਿ ਇਹਨੂੰ ਥੋੜਾ ਜਿਹਾ ਤਵੇ ਤੇ ਪਾ ਕੇ ਭੁੰਨ ਜੇ ਗਏ ਸੀਗੇ ਤੇ ਉਹ ਕਹਿੰਦੇ ਸੀ ਪਾਊਡਰ ਬਣਾ ਕੇ ਰੱਖ ਦੀ, ਤੇ ਮੈਂ ਕਿਹਾ ਚੱਲ ਲੱਗਦੇ ਹੱਥ ਹੁਣ ਇਹ ਕੰਮ ਵੀ ਨਿਬੇੜ ਹੀ ਦਈਏ। ਤੇ ਅੱਜ ਥੋੜਾ ਜਿਹਾ ਮੌਸਮ ਥੋੜਾ ਨਹੀਂ ਵਧੀਆ ਲੱਗਦਾ, ਜਾਣੀ ਕਿ ਅੱਜ ਮੌਸਮ ਹੈ ਦੇਖੋ ਧੁੱਪ ਨਿਕਲੀ, ਇੰਨੀ ਕੁ ਜ਼ਿਆਦਾ ਰਾਤ ਦੀ ਜਾਣੀ ਕਿ ਧੁੰਦ ਪਈ ਜਾਂਦੀ ਸੀਗੀ, ਤੇ ਹੁਣ ਦੇਖੋ ਕਿੱਡਾ ਸੋਹਣਾ ਮੌਸਮ। ਪੁੱਤ ਬਾਹਰ ਆ ਜਾਓ।
ਨਵਰੀਤ ਨੂੰ ਕਹਦੇ ਬਾਹਰ ਆ ਜਾ, ਮੈਂ ਮੰਜਾ ਡਾਉਣੀ, ਤੁਹਾਡੇ ਸਿਰ ਵਾਉਣੀ ਹੈ, ਠੀਕ ਹੈ?
ਮੈਂ ਵੀ ਥੋੜਾ ਬਾਅਦ ਚੋਂ ਪਾ ਲੈਣਾ।
ਬਾਹਰ ਆ ਜਾਓ, ਦੋਨਾਂ ਜਣੀਆਂ ਨੂੰ ਕਹਤਾ। ਇੱਧਰ ਦੇਖੋ ਕਿੱਡਾ ਸੋਹਣਾ ਸੂਰਜ ਨਿਕਲੇ। ਨਾਲ ਬੀਬੀ ਨੂੰ ਕਹਿ ਮੰਜਾ ਡਾ ਕੇ ਦਿੰਦੀ ਹੈ ਕਿ ਮੰਮਾ ਬਾਹਰ ਆ ਜਾਓ ਕਹਿ।
ਬਾਹਰ ਆ ਜਾ ਦੀਦੀ।
ਕੱਪੜੇ ਵਗੈਰਾ ਵੀ ਸਾਰੇ ਬਾਹਰ ਧੁੱਪੇ ਉਹ ਕਰਤੇ ਸੈੱਟ ਤੇ।
ਬਾਅਦ ਚੋਂ ਪਾ ਦਿਓ ਮੈਂ ਨਹੀਂ।
ਮੈਨੂੰ ਕੀ ਫਿਰਦੀ ਰਹਿ, ਖੜ ਜਾ, ਤੇਰਾ ਤਾਂ ਬਾਅਦ ਚ ਮੈਂ ਕਰਾਉਣੀ ਆ। ਚਲੋ ਬਣਾਈਏ ਮਿਕਸੀ ਚ ਇਹਦਾ ਪਾਊਡਰ।
ਇਹ ਮੰਮੀ।
ਦੇਖੋ ਸਲੂਨ ਵਾਲੇ ਬੰਦੇ ਆਏ ਹੋਏ ਇੱਧਰ। ਇੱਕ ਪੈਰਾਂ ਨੂੰ ਚਿੰਬੜੀ ਪਈ ਹੈ।
ਮੰਮੀ, ਮਹਿੰਦੀ ਵੀ ਲਾਉਣੀ ਸਾਡੇ, ਮਹਿੰਦੀ ਲਾ ਦਾਂਗੇ, ਹਜੇ ਪਈ ਆ।
ਨਾ ਲੋੜ ਨਹੀਂ ਮੈਨੂੰ ਤਾਂ ਮਹਿੰਦੀਆਂ ਦੀ।
ਲੈ ਲੈ ਮੰਮੀ। ਓਏ
ਇੱਕ ਹੋਰ ਕਲਰ ਚੱਕੀ ਬੈਠੀ ਹੈ, ਇੱਕ ਹੋਰ ਕਲਰ ਚੱਕੀ ਬੈਠੀ ਹੈ। ਉਂਗਲ ਦੇਖੀ ਮੇਰੀ ਕਿੰਨੀ ਖਰਾਬ ਹੋਈ ਪਈ ਹੈ।
ਮੰਮਾ, ਤੁਸੀਂ ਇੱਥੇ ਨਾ ਹਿਲਾਇਆ ਬੜਾ, ਤਾਂ ਹੀ ਤਾਂ ਨਾ ਗੰਦਾ ਹੋਇਆਗਾ। ਇਹ ਮੰਮਾ, ਕਿੰਨੀ ਮੈਲ ਬੜੀ ਪਈ ਆ।
ਕਾਹਦੇ ਚ ਮੈਲ ਨਹੀਂ, ਨਥੂਰ ਪੱਕੀ ਪਈ ਹੈ।
ਆ ਯਾਰ, ਤੂੰ ਹਲਾਈ ਨਹੀਂ, ਹਲਾਈ ਨਾ ਤੇਰੇ ਵੀ ਆ।
ਲਓ ਜੀ, ਦੀਦੀ ਵਰਗੇ ਆ ਗਏ ਤੇ ਕਹਿੰਦੇ ਕਿ ਮਿੱਠਾ ਖਾਣਾ ਹੈ। ਫਿਰ ਮੈਂ ਬਣਾਉਣ ਲੱਗੀ ਹਾਂ ਹੁਣ ਮੈਨੂੰ ਜਿਹੜਾ ਆਪ ਨੂੰ ਪਸੰਦ ਆ। ਕੀ ਬਣਦਾ ਸੁ
ਕੀ ਬਣਦਾ?
ਇੱਕ ਮਿੰਟ, ਇੱਕ ਮਿੰਟ, ਮੈਨੂੰ ਮੌਕਾ ਸੰਭਾਲ ਲੈਣ ਦੇ।
ਪੋ ਭੋਗ ਜਿਹਾ ਬਣਦਾ।
ਹਾਂ, ਬੇਸਣ ਦਾ ਪ੍ਰਸ਼ਾਦ।
ਸਾਡਾ ਵੀ ਫੇਵਰਟ ਆ।
ਹਮ, ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ ਸਾਰੇ। ਦੀਦੀ ਕਹਿੰਦੀ ਸਾਨੂੰ ਵੀ,
ਮੈਂ ਮੈਨੂੰ ਭੁੱਖ ਬੜੀ ਲੱਗੀ ਪਈ ਆ, ਚੌਲਾਂ ਦੀ ਪਿੰਨੀ ਖਾ ਲੈਣੀ ਆ।
ਦੀਦੀ ਕਹਿੰਦੀ ਬਣਾ ਕੇ ਖਵਾ ਵੀ ਸਾਨੂੰ ਵੀ। ਓਕੇ।
ਮੈਗੀ।
ਮੈਗੀਆਂ ਮੂਗੀਆਂ ਨਹੀਂ ਬਣਦੀਆਂ।
ਅਸੀਂ ਕੱਲੂ ਬਣਾਵਾਂਗੇ, ਸਾਨੂੰ ਮੈਗੀ ਬਣਾਉਣੀ ਆਉਂਦੀ ਹੈ।
ਬਣਾ ਲਿਓ।
ਚਲੋ ਭੂਆ ਜੀ, ਸਮਾਨ ਇਕੱਠਾ ਕਰਦੇ ਹੋਏ, ਚਲੋ ਸਮਾਨ ਇਕੱਠਾ ਕਰੋ। ਭੂਆ ਜੀ ਨੂੰ ਲੋਹੜੀ ਮਿਲਦੀ ਹੋਈ, ਟਾਈਮ ਨਾਲ ਆਪ ਹੀ ਲੋਹੜੀ ਲੈ ਗਏ ਆਪਦੀ।
ਹੋਰ
ਮੈਂ ਤਾਂ ਇਹਨੂੰ ਖੋਲ ਕੇ ਵੀ ਨਹੀਂ ਦੇਖਿਆ ਕਿ ਇਹ ਚ ਕੀ ਆ।
ਦਿਖਾਓ ਆ, ਦੇਖ ਹੀ ਲੈਂਦੇ ਆ, ਬਰੰਡੇ ਆ।
ਲਓ ਜੀ, ਪ੍ਰਸ਼ਾਦ ਆਪਣਾ ਬਣ ਕੇ ਰੈਡੀ ਆ। ਤੇ ਮੈਂ ਕਿਹਾ ਵੀ ਪਹਿਲਾਂ ਅੱਗੇ ਪ੍ਰਾਹੁਣੇ ਜਦੋਂ ਆਉਂਦੇ ਉਦੋਂ ਖਵਾਉਂਦੇ ਹੁੰਦੇ ਸੀ ਹਨਾ ਪ੍ਰਸ਼ਾਦ ਪ੍ਰਸ਼ੂਦ। ਹੁਣ ਤਾਂ ਕੋਈ ਉਹੀ ਗੱਲ, ਹੁਣ ਤਾਂ ਨਵੀਆਂ ਤੋਂ ਨਵੀਆਂ ਚੀਜ਼ਾਂ ਚੱਲ ਪਈਆਂ। ਗਰਮੀਆਂ ਦੇ ਵਿੱਚ ਅਗਲਾ ਆਈਸਕ੍ਰੀਮ ਖਵਾਉਣ ਲੱਗ ਗਿਆ, ਕਸਟਰਡ ਵਗੈਰਾ ਬਣਦੇ ਆ। ਤੇ ਅਸੀਂ ਅੱਜ ਕਿ ਅੱਜ ਪੁਰਾਣੀ ਰੀਤੀ ਚਲਾਉਣੀ, ਅੱਜ ਬਾਈ ਨੂੰ ਪ੍ਰਸ਼ਾਦ ਹੀ ਬਣਾ ਕੇ ਖਵਾਉਣੇ ਆ। ਪਰ ਬਾਈ ਜੀ ਵੀ ਖਾ ਕੇ ਖੁਸ਼ ਆ ਮਿੱਠਾ। ਲਓ ਜੀ, ਰੈਡੀ ਭਾਫਾਂ ਵਾਲਾ। ਤੇ ਹੁਣ ਆਪਾਂ ਪਾ ਦਈਏ ਕਾਜੂ ਬਦਾਮ ਵਿੱਚ ਐਂ ਕਰਕੇ,
ਉੱਤਰ ਉੱਤਰ।
ਇਹ ਰਹੂਗਾ ਉਹ ਤਾਂ।
ਐਂ ਕਰਕੇ। ਉਧਰ
ਗੰਡੇ ਜੇ ਪਾ ਦੇ।
ਡੈਡੀ,
ਹਾਂ, ਨੋ।
ਯਾਰ ਉਹ ਵੀ ਕੀ ਜਾਂਦੀ ਆ।
ਨਹੀਂ ਪੁੱਤ,
ਕੀ ਕੀ
ਜਵਾਕ
ਜਵਾਕ ਬਾਬਾ ਬੈਠਾ।
ਜੀ
ਕਹਿੰਦੇ ਇੱਕ ਵਾਰੀ ਸੱਸ ਮਾਰਦੇ ਆ।
ਨਾ ਦਾ
ਉਹ ਨਹੀਂ ਆਂਦਾ ਯਾਰ ਡੈਡੀ, ਮੈਨੂੰ
ਗੇਟ ਤੇ ਖੜਾ ਟਰੈਕਟਰ
ਨਹੀਂ ਖੜਾ ਨਿਊਟਰਲ ਚ।
ਆ ਮਾਰ ਦੇ ਲਾ, ਮਾਰ।
ਚੱਲ ਮਾਰ ਲਾ, ਮਾਰ ਲਾ ਫਿਰ। ਅਰੇ ਜਾ ਕੁੜੀਏ,
ਬਹਾ ਲਿਆ ਕਰੋ ਨਾ ਬਾਈ ਇਹਨੂੰ, ਖੇਤ ਲੈ ਕੇ ਜਾਇਆ ਕਰੋ, ਬਾਣ ਬੁਣ ਬਾਇਆ ਕਰੂਗਾ ਫਿਰ ਇਹ।
ਚਲਾਉਂਦਾ ਟਰੈਕਟਰ ਲੈ ਜਾਂਦਾ ਕਿਸੇ ਨੂੰ।
ਖਾ ਦੋ ਸਮਾਰ ਕੇ ਇਹਨੂੰ, ਫਿਰ ਇਹਨੂੰ ਪਤਾ ਲੱਗੂਗਾ ਵੀ ਬਾਹਣਾ
ਚੱਲ
ਕਾਕਾ ਉਹ ਗੇਟ ਦੀ ਕਰੀ ਬੰਦ ਕਰ ਲੈ। ਬਾ ਖੁਸ਼
ਹਾਂ, ਬਸ ਉਹ ਦਾ ਲੱਗਿਆ ਸੀ।
ਲੈ ਕੱਢ ਹੁਣ ਸੌ ਰੁਪਈਆ।
ਲੈ ਜਾ ਤਾਂ
ਸੋ ਚਾਅ ਪੂਰਾ ਹੋ ਗਿਆ।
ਹਾਂ, ਲੀਟਰ ਖਾ ਗਿਆ ਟਰੈਕਟਰ।
ਆ ਗੁਰਦੁਆਰੇ ਨੂੰ ਕਣਕ ਤਾਂ ਲਾਇਆ ਉਹ
ਇਹ ਵਾਕਿਆ
ਇਹ ਹੁਣ ਰੱਖ ਲਈ। ਇੱਥੇ ਲਿਜਾਣੀ ਕਿਸੇ ਨੇ।
ਫੇਰ ਕਿੱਥੇ ਹੋ ਜੀ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਕਈ ਸੁਣੀ ਮਾਂ, ਕਈ ਸੁਣੀ, ਮਾਫ ਕਰੀ ਬਾਈ।
ਕੋਈ ਗੱਲ ਨਹੀਂ,
ਕੋਈ ਗੱਲ ਨਹੀਂ ਬਾਈ।
ਇੰਨੀ ਕੁ ਹੋਈ ਆ, ਹੋਈ
ਕੋਈ ਗੱਲ ਨਹੀਂ, ਕੋਈ
ਲੈ ਮੈਂ ਵਿੱਚ
ਥੋੜੀ ਹੋਈ ਆ ਹਨਾ।
ਕੁੱਤੀ ਪਹੁੰਚ ਜਾਈਦਾ, ਕੁੱਤੀ ਦੇ ਜਲ ਪਹੁੰਚ ਜਾਈਦਾ ਪੈਂਦਾ ਕਣਕ ਭਾਰ ਦੇ।
ਆ ਲੈ ਵੀ ਪਾਸੇ ਖਲਾਰ ਲਾ ਪੱਕੇ ਥਾਂ। ਚਲੋ ਆ ਜਾਓ ਹੁਣ, ਗਾਂਹ ਜਾਂ ਪਛਾਣ ਜਾਣਾ ਤਾਂ ਇੱਥੇ ਨਾ ਉੱਧਰ ਸਾਨੂੰ
ਆ ਬੱਗੀ ਓਏ,
ਮੂਰੇ ਫਿਰ ਲੈਪਟਾਪ ਬੈਗ ਬੈਗ।
ਚੰਗਾ ਐ ਕਰਿਓ, ਜਾ ਕੇ ਫੋਨ ਕਰ ਦਿਓ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਪੁੱਤ।
ਜਾਓ ਪੁੱਤ ਟਾਈਮ ਨਾਲ।
ਆ ਜਾਓ, ਆ ਜਾਓ, ਚੰਗਾ।
ਇਹਨੂੰ ਇਹਨੂੰ ਲੋਟੋ ਇਹਨੂੰ ਇਹਨੂੰ
ਚੰਗਾ ਬਈ।
ਹੁਣ ਵਿਹਲੇ ਆ, ਹੁਣ ਤਾਂ ਆ ਜਾਓ ਇੱਕ ਦਿਨ।
ਲੈ ਜਾ ਓਏ,
ਫੇਰ ਫੇਰ ਕਣਕਾਂ ਤੇ ਰੇਹ ਸਪਰਿਆ ਹੋ।
ਜੀ ਨੂੰ ਕਾ ਤੂੰ ਜਾਣਾ ਨੀ ਕਿਆ?
ਸਿੰਮੂ, ਸਿੰਮੂ ਅੱਜ ਪਈ ਹੈ ਇਕੱਲੀ ਹੋਈ। ਅੱਜ ਦੀਦੀ ਵਰਗੇ ਚਲੇ ਗਏ ਤੇ ਨਵੂ ਵੀ ਨਾਲ ਦੀ ਨਾਲ ਹੀ ਉਧਰ ਭੱਜ ਗਈ। ਪਾਲੇ ਕੇ ਘਰੇ ਨਹੀਂ ਜਾਂਦੀ ਨਹੀਂ ਸੀਗੀ। ਮਾਈ ਨਿਊ ਸੂਟ। ਆਵਾਜ਼ ਘੱਟ ਕਰ ਪੁੱਤ।
ਮੈਂ ਤਾਂ ਬੰਦ ਹੀ ਕਰਤਾ।
ਹੈਂ? ਲਓ ਜੀ, ਸਾਢੇ ਛੇ ਦਾ ਟਾਈਮ ਹੋ ਗਿਆ ਤੇ ਇਹ ਤੋਂ ਬਾਅਦ ਕੋਈ ਵੀ ਆਪਾਂ ਜਿਹੜੀ ਬਲੌਗ ਦੀ ਕਲਿੱਪ ਨਹੀਂ ਲੈਤੀ ਹੈਗੀ ਗੀ। ਬਸ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਗਏ, ਜਾਣੀ ਕਿ ਸਮਾਨ ਵਗੈਰਾ ਹਨਾ, ਬਿਸਤਰੇ ਹੋ ਗਏ ਜਾਂ ਕੁਛ ਵੀ ਐਂ ਹੋ ਗਏ, ਚਲੋ ਸਾਂਭ ਸੰਭਾਲ ਕਰ ਦਿੰਦੇ ਆ। ਤੇ ਹੁਣ ਅੱਜ ਲਾਈਟ ਹੈ ਨਹੀਂ, ਪਤਾ ਨਹੀਂ ਕਿਵੇਂ ਜੇ ਅੱਜ ਸਾਰੇ ਵਿਹੜੇ ਦੇ ਵਿੱਚ ਨੇਰ ਘੁੱਪ ਪਿਆ। ਹਾਂਜੀ,
ਤੁਹਾਨੂੰ ਮੋਬਾਈਲ ਦਾ ਚਾਨਣ ਕਰਨਾ ਪਊਗਾ, ਬਸ ਔਖਾ ਖਲਿਆ ਕੇ।
ਮੈਂ ਕਰ ਦਿੰਨੀ ਆ। ਅੱਜ ਕਾਹਤੋਂ ਲਾਈਟ ਭੱਜ ਗਈ?
ਪਤਾ ਹੀ ਨਹੀਂ ਕਾਹਤੋਂ ਭੱਜੀ ਅੱਜ ਤਾਂ, ਪੁੱਛੀ ਨਾ।
ਲਹੂ ਪੀ ਰੱਖਿਆ ਵਾ। ਹੁਣ ਅੰਦਰ ਕਿਵੇਂ ਬੰਨੇ ਆਣਗੇ ਪਸ਼ੂ?
ਬਸ ਤੂੰ ਲਾਈਟ ਨਾਲ ਹੀ ਬੰਨਾਂਗੇ, ਮੈਂ ਕਿਹਨੂੰ ਲਾਈਟ ਤੋਂ ਖਲਿਆ ਦਿਆਂ।
ਕਰਾਂ ਚਾਨਣ?
ਹਾਂ ਹਾਂ ਲਿਆ।
ਚਲੋ ਇੱਥੇ ਦੇਖ ਕੇ ਧਿਆਨ ਜੇ ਨਾਲ, ਬਿੱਲੀਆਂ ਬਹੁਤ ਗੰਦ ਪਾਉਂਦੀਆਂ।
ਕਿਉਂ ਬਿੱਲੀਆਂ?
ਹੋਰ ਅੱਜ ਜਦੋਂ ਮੈਂ ਪੱਠੇ ਪਾਉਣ ਲੱਗੀ ਤੇ ਉਦੋਂ ਦੇਖਿਆ। ਓਏ ਸੁਖਜਿੰਦਰ, ਬਾਲਾ ਗੰਦਾ ਗਾ, ਨਾਲੇ ਤਾਂ ਬੁਲਾਇਆ ਕੜਕ ਕਹਿ ਕੇ, ਨਾਲੇ ਬੋਲਦਾ ਨਹੀਂ ਹੁਣ ਬੁਲਾਏ ਤੋਂ। ਕੀ ਲੈ ਕੇ ਆਇਆ ਤੂੰ? ਨਾ ਦੱਸੀ ਪਤਾ ਨਹੀਂ ਕੀ ਲਿਫਾਫੇ ਜਿਹੇ ਚ।
ਕੀ ਲੈ ਕੇ ਆਇਆ? ਨਬੂ ਉਧਰ ਹੀ ਪਊ।
ਹੂੰ, ਉਧਰ ਭੱਜ ਗਈ, ਉਧਰ ਪਾਉਂਗੀ ਕਹਿੰਦੀ। ਬੰਨਦੇ ਆ, ਬੰਨਦੇ ਆ ਸੋਨੂੰ, ਬੰਨਦੇ ਆ। ਇਹ ਵੀ ਤੂੰ ਬਾਹਰ ਖੜੀ ਸੀ, ਕੀ ਕਰਦੀ ਸੀ?
ਮੰਮੀ ਤੁਸੀਂ ਵੀ ਦੇਖਿਆ ਨਾ, ਮੈਂ ਤਾਂ ਬਿੱਲੀਆਂ ਦੇ ਨਾ ਬੱਚੇ ਦੇਖੇ ਹੁੰਦੇ ਆ। ਇੱਕ ਕਾਲਾ ਜਿਹਾ ਬਿੱਲੀ ਚੱਕ ਕੇ ਲੈ ਗਈ ਤੇ ਇੱਕ ਹਨਾ ਚਿੱਟਾ ਜਿਹਾ ਰਹਿ ਗਿਆ ਸੀ। ਤੇ ਹੁਣ ਉਹ ਆ ਇੱਥੇ ਨਹੀਂ ਆ, ਕੀ ਸੀ ਉਹ, ਉਹਦਾ ਨਾਮ ਕੀ ਆ?
ਇਹ ਨਾ ਬਿੱਲੀ ਜਾਣੀ ਕਿ ਬਲੂੰਗੜੇ ਫਿਰਦੇ ਆ ਦੋ ਬਿੱਲੀ ਦੇ, ਤੇ ਕਦੋਂ ਦੀ ਜਵਾਕਾਂ ਵਾਂਗੂ, ਪਰ ਜਵਾਕ ਹੀ ਏਡੀ ਵੱਡੀ ਨੂੰ ਇਹਨੂੰ ਹੱਸੀ ਜਾਂਦੇ ਅਸੀਂ ਵੀ ਤੂੰ ਬਹਿ ਜਾ ਅੰਦਰ ਪੈ ਜਾ ਜਾ ਕੇ। ਤੇ ਦੋ ਬਲੂੰਗੜੇ ਬਲੂੰਗੜੇ ਪਤਾ ਨਹੀਂ ਉਹੀ ਗੱਲ ਹਨਾ, ਆਪਣੇ ਵਰਗੇ ਤਾਰਾਂ ਤੋਂ ਡਰਦੇ ਆ। ਤੇ ਬਲੂੰਗੜਾ ਮਰਿੰਗੇ ਤੇ ਚੜ ਗਿਆ, ਮਰਿੰਗੇ ਤੋਂ ਮਾਰੀ ਬਿਜਲੀ ਵਾਲੀ ਤਾਰ ਤੇ ਛਾਲ ਉਹਨੇ, ਐਵੇਂ ਲਮਕੀ ਗਿਆ ਬਾਂਦਰ ਵਾਂਗੂ ਤੇ ਮੁੜ ਕੇ ਬਾਥਰੂਮ ਤੇ ਚੜ ਗਿਆ। ਜਾਣੀ ਕਿ ਉਹਨੂੰ ਆਪਦੀ ਮੰਜ਼ਿਲ ਮਿਲ ਗਈ ਜਿੱਥੇ ਉਹਦਾ ਪਹਿਲਾਂ ਵਾਲਾ ਭਰਾ ਬੈਠਾ ਸੀਗਾ। ਇੱਕ ਬਲੂੰਗੜਾ ਉੱਥੇ ਬੈਠਾ ਸੀ, ਇੱਕ ਨੀਚੇ ਸੀ। ਇਹਨੂੰ ਮਸਾਂ ਅੰਦਰ ਲੈ ਕੇ ਆਂਦਾ ਤੇ ਉਹਨਾਂ ਦੇ ਮਗਰ ਹੀ ਭੱਜੀ ਫਿਰਦੀ ਆ।
ਹਮ ਹਜੇ ਵੀ ਜੀ ਕਰਦਾ ਕਿ ਫੜ ਲਾਂ ਉਹਨਾਂ ਨੂੰ।
ਹੈਂ, ਉਹ ਨਹੀਂ ਫੜੇ ਜਾਂਦੇ। ਅਸੀਂ ਪਰਸੋਂ ਉਹਨਾਂ ਨੂੰ ਦੁੱਧ ਪਾਇਆ ਸੀ ਕਾਲਜ 'ਚ ਵੀ ਪੀ ਲੈਣਗੇ, ਭੁੱਖੇ ਆ, ਤੇ ਪਰ ਨਹੀਂ।
ਪਰ ਪਰਸੋਂ ਕਦੋਂ
ਤੜਕੇ ਪਰਸੋਂ ਜਦੋਂ ਪਸ਼ੂ ਟਾਲੇ ਸੁਬਾਹ ਜਾਣੀ ਕਿ ਬੰਨੇ ਸੀਗੇ ਖੁਰਨੀਆਂ ਤੇ ਅੰਦਰੋਂ, ਤੇ ਉਹ ਜਦੋਂ ਮੈਂ ਧਾਰ ਕੱਢਦੀ ਸੀ ਉਦੋਂ ਨੇੜੇ ਆ ਜਾਂਦੇ ਸੀ। ਮੈਨੂੰ ਇਹ ਸੀ ਕਿ ਗਾਂ ਨੂੰ ਡਰਾਉਣਗੇ, ਗਾਂ ਹਿੱਲ ਜੂਗੀ, ਤੇ ਉਹਨੂੰ ਕੌਲੀ 'ਚ ਪਾ ਕੇ ਦੁੱਧ ਧਰਤਾ, ਮੁੜ ਕੇ ਕੋਠੇ ਤੇ ਚੜ ਗਿਆ ਉਹ।
ਆਏ ਹੁੰਦੇ ਆ।
ਫੜੇ ਮੈਂ ਸੌਕਸ ਪਾ ਲਾਂ ਪੁੱਤ ਹੁਣ।
ਬਸ ਕੋਠੇ ਤੇ ਹੀ ਰੱਖ ਦਿੰਦੇ ਹੁੰਦੇ ਆ, ਆਪੇ ਪੀ ਲੈਂਦੇ ਚੜ ਕੇ।
ਹੂੰ ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਜਿਹੜੇ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਨੇ। ਹੁਣ ਤਾਂ ਅੱਜ ਤਾਂ ਘਰ ਦੇ ਵਿੱਚ ਸੁੰਨਸਾਨ ਪਸਰੀ ਪਈ ਹੈ, ਉੱਦਾਂ ਉਵੇਂ ਜੇ ਫੀਲ ਹੁੰਦਾ ਜਿਵੇਂ ਉਦੋਂ ਪਿੰਡੋਂ ਆਏ ਸੀਗੇ, ਜੀ ਜਿਹਾ ਨਹੀਂ ਲੱਗਦਾ ਸੀਗਾ ਉਸ ਦਿਨ ਤਾਂ ਜਿੱਦੇ ਪਿੰਡੋਂ ਆ ਗਏ ਸੀ, ਤੇ ਵੀ ਉੱਥੇ ਵੀ ਸੁੰਨਸਾਨ ਸੀ, ਅੱਜ ਇੱਥੇ ਵੀ। ਨਹੀਂ ਜੂਵੀ ਵਰਗਿਆਂ ਦੇ ਨਾਲ ਇਹ ਵੀ, ਪਰ ਇਹ ਭੱਜਦੇ ਨੱਠਦੇ ਘੱਟ ਸੀਗੇ, ਟੀਵੀ ਮੂਹਰੇ ਬੈਠੀਆਂ ਰਹਿੰਦੀਆਂ ਹੁੰਦੀਆਂ ਸੀ ਸਾਰਾ ਦਿਨ ਲਾ ਕੇ ਮਿਊਜ਼ਿਕ ਹਨਾ। ਤੇ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ, ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਪਲੀਜ਼ ਤੁਸੀਂ ਇੱਦਾਂ ਹੀ ਆਪਣੇ ਚੈਨਲ ਨੂੰ, ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਤਾਂ ਤਾਂ ਹੀ ਆਪਾਂ ਅੱਗੇ ਵਧ ਸਕਾਂਗੇ। ਤਾਂ ਪਲੀਜ਼ ਜੋ ਵੀ ਆਪਣੇ ਭੈਣ ਭਰਾ ਬਲੌਗ ਦੇਖਦੇ ਹਨਾ, ਤਾਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਈ ਭੈਣ ਭਰਾਵਾਂ ਨੇ ਜਿਵੇਂ ਕਿ ਬਲੌਗ ਤਾਂ ਆਪਣੇ ਜ਼ਰੂਰ ਦੇਖਦੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਇੰਨੀ ਕੁ ਹੈਲਪ ਹੋਰ ਕਰ ਦਿਓ ਕਿ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।